ਅੱਜ ਤੇਰੇ ਬਾਹਰ ਅੱਗੇ ਕਿਵੇਂ ਬੰਦੇ ਜੇ ਇਕੱਠੇ ਹੋਏ ਖੜੇ ਸੀ?
ਉਹ ਯਾਰ ਨਾ ਆਪਾਂ ਜਿਹੜੇ ਲੋੜਵੰਦ ਆ ਨਾ ਲੋਕ, ਉਹਨਾਂ ਨੂੰ ਘਰ ਬਣਾ ਕੇ ਦਿੰਨੇ ਆ।
ਹੂੰ। ਮੈਂ ਤਾਂ ਕਿਹਾ ਕਿਤੇ ਤੂੰ ਵੋਟਾਂ ਵਾਟਾਂ ਦਾ ਸਿਸਟਮ ਕਰੀ ਜਾਂਦਾ ਕੋਈ ਕਿਤੇ।
ਨਹੀਂ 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 ਨਹੀਂ, ਵੋਟਾਂ ਵਾਲਾ ਨਹੀਂਗਾ।
ਹਾਂ।
ਜਿੰਨੇ ਨਾ ਲੋੜਵੰਦ ਹੁੰਦੇ ਉਹਨਾਂ ਦੇ ਯਾਰ ਮੀਂਹ ਹਨੇਰੀ ਤੇ ਜਿਨ੍ਹਾਂ ਕੋਲੇ ਘਰ ਨਹੀਂ ਹੈਗੇ, ਉਹਨਾਂ ਨੂੰ ਘਰ ਬਣਾ ਕੇ ਦਿੰਨੇ ਆਪਾਂ।
ਅੱਛਾ। ਸਮਾਜ ਸੇਵੀ ਬਣ ਗਿਆ।
ਹਾਂ, ਨਹੀਂ, ਸਮਾਜ ਸੇਵਾ ਲਾ ਲਓ ਤੁਸੀਂ ਤੇ।
ਉਹਦਾ ਕੰਮ ਬਹੁਤ ਵੱਡਾ ਯਾਰ, ਪੈਸੇ ਪੂਸੇ ਇਕੱਠੇ ਕਰਕੇ ਫੇਰ ਹੀ ਕਿਤੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੀ ਘਰ ਬਣਦੇ ਆ।
ਉਹ ਨਹੀਂ, ਉਹ ਸਸਤਾ ਹੀ ਸਰ ਗਿਆ ਆਪਣਾ।
ਅੱਛਾ।
ਹਾਂ, ਉਹ ਤੁਹਾਨੂੰ ਦੱਸਦਾ ਮੈਂ ਵੀ ਨਾ, ਮੈਂ ਤੇ ਆ ਸੰਤੋਸ਼ ਅਸੀਂ ਗਏ ਸੀਗੇ ਇੱਕ ਵਾਰੀ ਰਾਜਸਥਾਨ।
ਹੂੰ। ਹਾਂ, ਵਾਹਵਾ ਚਿਰ ਲਾ ਕੇ ਆਏ ਉਦੋਂ ਤੁਸੀਂ।
ਹਾਂ, ਅਸੀਂ ਨਾ ਉਦੋਂ ਮਤੀਰਿਆਂ ਦੇ ਬੀਜ ਲੈਣ ਗਏ ਸੀ
ਅੱਛਾ।
ਤੇ ਰਾਜਸਥਾਨ 'ਚ ਟਿੱਬੇ ਟਿੱਬੇ ਤੁਹਾਨੂੰ ਪਤਾ ਨਾ।
ਹਾਂ, ਵਾਹ ਦੜਾਂ ਚੜ ਗਿਆ ਪਈਆਂ।
ਹਾਂ, ਤੇ ਅਸੀਂ ਤੁਰੇ ਗਏ ਤੁਰੇ ਗਏ ਤੇ ਸੰਤੋਸ਼ ਦਾ ਥੱਕ ਵੀ ਗਿਆ।
ਅੱਛਾ, ਇਹ ਵਿਚਾਰਾ ਕਮਜ਼ੋਰ ਆ ਨਾ।
ਮੈਂ ਤਾਂ ਘੱਟ ਕਮਜ਼ੋਰ ਆ ਨਾ, ਮੈਂ ਤਾਂ ਘੱਟ ਸਕਦਾ।
ਹੂੰ, ਹਾਂ।
ਤੇ ਗਾਂਹ ਅੱਗੇ ਸਾਨੂੰ ਵੇਖਿਆ ਅਸੀਂ ਤੇ ਗਾਂਹ ਸਾਨੂੰ ਨਾ ਲ- ਲੋਕ ਮਤੀਰੇ ਲਾਈ ਬੈਠੇ, ਮਤੀਰਿਆਂ ਦਾ ਖੇਤ ਸੀਗਾ।
ਅੱਛਾ। ਆਹ ਮਤੀਰੇ ਮਤੂਰੇ ਹੁੰਦੇ ਉੱਥੇ, ਕਿਹੜਾ ਝੋਨਾ ਲਾਉਂਦੇ ਵਿਚਾਰੇ।
ਹਾਂ, ਤੇ ਮਤੀਰੇ ਬਹੁਤ ਵੱਡੇ ਵੱਡੇ। ਮੈਂ ਕਿਹਾ ਲੈ ਬਈ ਬਣ ਗਈ ਗੱਲ, ਤੇ ਹੁਣ ਆਪਾਂ ਇਹਨਾਂ ਤੋਂ ਬੀਜ ਲੈ ਜਾਂਗੇ।
ਹਾਂ। ਅੱਛਾ। ਠੀਕ ਹੈ।
ਤੇ ਇਹ ਆਂਦਾ ਕਿ ਮੈਨੂੰ ਤਾਂ ਭੁੱਖ ਵੀ ਲੱਗੀ ਆ ਨਾ।
ਹਾਂ।
ਮੈਂ ਕਿਹਾ ਭੁੱਖ ਲੱਗੀ ਆ ਤਾਂ ਵੀ ਕੋਈ ਗੱਲ ਨਹੀਂ, ਵੀ ਆਪਾਂ ਨੂੰ ਇਹ ਖਵਾ ਵੀ ਦੇਣਗੇ।
ਹਾਂ ਹਾਂ। ਹਾਂ ਹਾਂ।
ਤੇ ਆਂਦਾ ਮੈਨੂੰ, ਇਹ ਆਂਦਾ ਮੈਂ ਪਾਣੀ ਵੀ ਪੀਣਾ। ਉਹ ਮੈਂ ਕਿਹਾ ਮਤੀਰੇ ਦਾ ਤੈਨੂੰ ਪਾਣੀ ਪਿਆ ਦਿਆਂਗੇ, ਮਤੀਰੇ ਵਾਲਾ ਹੀ ਪਾਣੀ ਪਿਆ ਦਿਆਂਗੇ, ਤੂੰ ਨਾਲੇ ਤਾਕਤ ਹੁੰਦੀ ਆ, ਨਾਲੇ ਤੇਰਾ ਢਿੱਡ ਭਰ ਜੂਗਾ।
ਅੱਛਾ। ਆਪਾਂ ਪਾਣੀ ਵੀ ਮਤੀਰੇ ਵਾਲਾ ਹੀ ਪਿਆ ਦੂੰਗਾ, ਨਾਲੇ ਤਾਕਤ ਹੁੰਦੀ ਉਹਦੇ ਚ। ਹਾਂ।
ਤਾਂ
ਮੈਨੂੰ ਤਾਂ ਭਾਈ ਭੁੱਖ ਬਹੁਤ ਲੱਗਿਆ ਸੀਗਾ ਤੇ ਮੈਂ ਮਤੀਰਾ ਚੱਕਣ ਲੱਗਾ, ਸਾਡੇ ਤੋਂ ਚੱਕਿਆ ਹੀ ਨਹੀਂ ਗਿਆ।
ਅੱਛਾ। ਅੱਛਾ।
ਤੇ ਮਤੀਰੇ ਵੀ ਬਹੁਤ ਵੱਡੇ ਵੱਡੇ ਉਹ।
ਹਾਂ।
ਤੇ ਉਧਰੋਂ ਨਾ ਅਸੀਂ ਜਿਵੇਂ ਉਹਨਾਂ ਦੇ ਨੇੜੇ ਜੇ ਪਹੁੰਚਣ ਲੱਗੇ ਤਾਂ ਮੌਸਮ ਖਰਾਬ ਹੋ ਗਿਆ,
ਹਾਂ। ਅੱਛਾ।
ਹਨੇਰੀ ਚੜੀ ਕੋਈ ਬਈ ਕਾਲੀ ਬੋਲੀ ਤੇ ਵੀ ਦਿਸੇ ਕੁਛ ਨਾ।
ਕਾਲੀ ਬੋਲੀ। ਹਾਂ।
ਤੇ ਉਹ ਕੁਦਰਤੀ ਹੋਇਆ ਕਿ ਵੀ ਨਾਲ ਦੀ ਨਾਲ ਹੀ ਕਿਤੇ ਮੀਂਹ ਪੈ ਗਿਆ, ਉਹਦੇ ਨਾਲ ਰੇਤਾ ਗਈ ਥੋੜੀ ਜਿਹੀ ਬਹਿ।
ਅੱਛਾ। ਬਹਿ ਗਈ, ਬਹਿ ਗਈ।
ਹਾਂ, ਸਾਨੂੰ ਦਿਸਣ ਲੱਗ ਪਏ ਫੇਰ ਉਹ।
ਹੂੰ ਹੂੰ।
ਤਾਂ ਅਸੀਂ ਉਹਨਾਂ ਕੋਲੇ ਚਲੇ ਗਏ ਤੇ ਉਹ ਆਂਦੇ ਬਈ ਇਉਂ ਆ ਵੀ ਬੀਜ ਤਾਂ ਤੁਸੀਂ ਲੈ ਜਾਜੋ, ਤੇ ਇਹਨੂੰ ਪਹਿਲਾਂ ਚੀਰੋਗੇ ਤਾਂ ਬੀਜ ਕੱਢਾਂਗੇ।
ਹਾਂ। ਹਾਂ, ਤੇ ਬੀ ਉਵੇਂ ਕਿਵੇਂ ਨਿਕਲੂਗਾ? ਹਾਂ।
ਹਾਂ, ਤਾਂ ਵੀ ਇਹਨੂੰ ਬਈ ਕਿਸੇ ਹਿਸਾਬ ਨਾਲ ਨਾ ਤੁਸੀਂ ਇਹਦਾ ਇਹਨੂੰ ਚੀਰੋ ਚੂਰੋ। ਤੇ ਵੱਡੇ ਬਹੁਤ ਬਈ ਮਤੀਰੇ,
ਹਾਂ, ਇਹ ਦੂਜੇ ਪਾਸੇ ਨਹੀਂ ਦਿਸਦਾ ਨਾ।
ਨਾ ਨਾ ਬਹੁਤ ਵੱਡੇ ਟਿੱਬੇ ਜਿੱਡੇ ਜਿੱਡੇ ਯਾਰ।
ਐਡੇ ਐਡੇ।
ਤੇ ਹੋਰ ਆ ਜਿੱਡੇ ਜਿੱਡੇ ਆਪਣੇ ਧੋੜੇ ਲੱਗੇ ਹੁੰਦੇ ਆ, ਏਡੇ ਏਡੇ ਮਤੀਰੇ।
ਅੱਛਾ। ਹਾਂ। ਤੇ ਘਰਾਂ ਵਾਲੀ ਗੱਲ ਦਾ ਕੀ ਸੰਬੰਧ ਇਹਦੇ ਨਾਲ?
ਤੇ ਦੱਸਦਾ ਨਾ ਤੁਹਾਨੂੰ ਮੈਂ, ਸਬਰ ਤਾਂ ਕਰੋ।
ਅੱਛਾ। ਹਾਂ।
ਤੇ ਅਸੀਂ ਵੇਖਿਆ ਵੀ ਇਹਨੂੰ ਕਾਹਦੇ ਨਾਲ ਚੀਰ ਗਏ, ਤੇ ਉੱਥੇ ਗਾਂਹ ਜਾਂਦੇ ਸੀਗੇ ਇੱਕ ਲੱਕੜਾਂ ਦੀ ਟਰਾਲੀ, ਤੇ ਉਹਨਾਂ ਨੂੰ ਅਸੀਂ ਆਵਾਜ਼ ਮਾਰੀ ਸੀ ਕਿ ਆਜੋ ਨਾਲੇ ਤੁਹਾਨੂੰ ਮਤੀਰੇ ਖਵਾਉਣੇ ਆ।
ਹਾਂ। ਅੱਛਾ।
ਤੇ ਉਹ ਵੀ ਆਂਦੇ ਯਾਰ ਸਾਨੂੰ ਵੀ ਭੁੱਖ ਵੀ ਲੱਗੀ ਆ ਤੇ ਇਹ ਵੀ ਲੱਗੀ ਆ।
ਹਾਂ। ਉਹਨਾਂ ਕੋਲੇ ਸ- ਸੰਦ ਪੈੜੇ ਹੁੰਦੇ ਉਹਨਾਂ ਕੋਲੇ।
ਆਹ ਹੁਣ ਉਹਨਾਂ ਕੋਲੇ ਬਿਜਲੀ ਵਾਲੀਆਂ ਹੁੰਦੀਆਂ ਜਿਹੜੀਆਂ ਆਰੀਆਂ ਜਿਹੀਆਂ ਹੁੰਦੀਆਂ ਜਿਹੜੀਆਂ, ਤੇ ਉਹਨਾਂ ਨੇ ਸਾਨੂੰ ਆਰੀ ਦਿੱਤੀ।
ਆਰੇ ਜੇ। ਹਾਂ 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 ਹਾਂ। ਹਾਂ।
ਤੇ ਆਰੀ ਨਾਲ ਵੀ ਅਸੀਂ, ਮੈਂ ਤੇ ਸੰਤੋਸ਼, ਅਸੀਂ ਇੱਕ ਪਾਸੇ ਚੀਰਨ ਲੱਗੇ ਉੱਤੇ ਚੜ੍ਹ ਚੜ੍ਹ ਕੇ ਉਹਦੇ ਹਨਾ।
ਤੇ ਪਹਿਲਾਂ ਟਿੱਕੀ ਜਿਹੀ ਨਹੀਂ ਕੱਢੀ ਵਿੱਚੋਂ ਐ ਜਿਵੇਂ ਆਪਾਂ ਨੂੰ ਸਿੰਪਲ ਵਿਖਾਉਂਦੇ।
ਨਹੀਂ ਨਹੀਂ, ਉਹ ਉਹਦੇ ਅੱਧਾ ਅੱਧਾ ਕਰ ਲਿਆ, ਉਹ
ਅੱਛਾ, ਦੋ ਪੀਸ ਕਰਤੇ।
ਦੋ ਪੀਸ ਕਰਤੇ।
ਅੱਛਾ।
ਤੇ ਬਈ ਸਾਰਿਆਂ ਨੇ, ਉਹਨਾਂ ਨੇ ਵੀ ਖਾ ਲਿਆ ਨਾ, ਤੇ ਉਹ ਕਿੱਥੇ ਮੁੱਕੇ,
ਹਾਂ।
ਉਹਨੇ ਕਾਹਦਾ ਮੁੱਕਣਾ ਏਡਾ ਵੱਡਾ ਮਤੀਰਾ।
ਤੇ ਉਧਰੋਂ ਮੀਂਹ ਵੀ ਪੂਰਾ ਪਵੇ, ਤੇ ਇੱਕ ਫਿਰਦੀ ਸੀਗੀ ਉਹਦੇ ਫੌਜ ਦੀ ਟੁਕੜੀ, ਤੇ ਫੌਜ ਰੈਸਲ ਕਰਦੇ ਫਿਰਦੇ ਸੀਗੇ।
ਹਾਂ। ਅੱਛਾ, ਫੌਜ ਉਧਰ ਰੈਸਲ ਰੂਸਲ ਕਰਨ ਜਾਂਦੇ ਨੇ। ਹਾਂ।
ਉਹ ਵੀ ਨਾ ਰਾਜਸਥਾਨ ਦੇ ਵਿੱਚੋਂ ਬੰਬ ਬੁੰਬ ਸਿੱਟ ਕੇ ਵੇਂਹਦੇ ਆ, ਆਪਦੀ ਪ੍ਰੈਕਟਿਸ ਕਰਦੇ ਸੀ।
ਹੂੰ ਹੂੰ ਹੂੰ। ਹਾਂ, ਉਹ ਵਿਹਲਾ ਏਰੀਆ ਨਾ।
ਹਾਂ, ਉਹ ਵੀ ਸਾਡੇ ਕੋਲੇ ਆ ਗਏ।
ਅੱਛਾ।
ਉਹ ਆਂਹਦੇ ਯਾਰ ਵੀ ਅਸੀਂ ਬੰਬਾਂ ਦੀ ਕਰਦੇ ਆ ਪ੍ਰੈਕਟਿਸ, ਤੇ ਬੰਬ ਤਾਂ ਸਾਡੇ ਪਾਣੀ ਨਾਲ ਹੋਈ ਜਾਂਦੇ ਗਿੱਲੇ।
ਹਾਂ ਹਾਂ।
ਅਸੀਂ ਆਖਿਆ ਵੀ ਮਿੰਟ ਤੁਸੀਂ ਦਸ ਖੜੋ, ਤੇ ਦਸਾਂ ਮਿੰਟਾਂ 'ਚ ਅਸੀਂ ਉਹਨਾਂ ਦਾ ਹੋਊਗਾ ਘੱਟੋ ਘੱਟ ਸੌ ਬੰਦਾ,
ਹੂੰ। ਹਾਂ, ਨਾਲ ਲੱਗ ਗਏ ਤੁਹਾਡੇ।
ਔਰ ਨਾਲ ਲੱਗ ਗਏ ਤੇ ਸੌ ਬੰਦੇ ਨੂੰ ਬਈ ਵਰਤਾਤਾ, ਮਤੀਰਾ ਵਰਤਾਤਾ,
ਮਤੀਰਾ ਸਾਰਾ ਹੀ ਵਰਤਾ ਗਿਆ, ਇੱਕ ਇੱਕ ਅੱਧਾ ਹਿੱਸਾ?
ਇੱਕ ਅੱਧਾ ਹਿੱਸਾ ਅੱਧਾ ਹਿੱਸਾ ਵਰਤਾ ਕੇ ਤੇ ਲੱਕੜਾਂ ਵਾਲਿਆਂ ਨੂੰ ਮੈਂ ਕਿਹਾ ਇੱਕ ਤੁਸੀਂ ਦਿਓ ਡਾਂਗ ਜੀ, ਕੱਢੋ ਇਹਦੇ ਚੋਂ।
ਅੱਧਾ ਹਿੱਸਾ। ਹਾਂ ਹਾਂ।
ਤੇ ਡਾਂਗ ਜਿਵੇਂ ਆਪਾਂ ਨੀ ਪਹਿਲਾਂ ਚਿੜੀਆਂ ਫੜਦੇ ਹੁੰਦੇ ਸੀਗੇ ਟੋਕਰੇ ਦੇ ਲਾ ਕੇ, ਹਾਂ, ਤੇ ਉਹਦਾ ਖੋਪੜ ਜਿਹਾ ਲਾ ਕੇ ਤੇ ਉਹਦੇ ਥੱਲੇ ਲਾਤੀ ਡਾਂਗ, ਤੇ ਸਾਰੇ ਜਣੇ ਉਹਦੇ ਥੱਲੇ, ਉਹਨਾਂ ਦੀਆਂ ਗੱਡੀਆਂ ਵੀ ਥੱਲੇ ਵਾੜਤੀਆਂ, ਤੇ ਉਹ ਸੌ ਬੰਦਾ ਵੀ ਥੱਲੇ ਆ ਗਿਆ।
ਠੋਕਰਾ ਲਾ ਕੇ, ਹਾਂ ਹਾਂ। ਅੱਛਾ ਅੱਛਾ। ਐਡੇ ਮਤੀਰੇ ਚ ਤਾਂ ਬਈ ਬੀਆਂ ਦੇ ਦੋ ਤਿੰਨ ਟੋਕਰੇ ਨਿਕਲ ਆਏ ਹੋਣੇ ਆ।
ਆ ਬੀਜ ਤਾਂ ਫਿਰ ਲੈ ਕੇ ਆਏ ਨਾ ਅਸੀਂ ਬਾਅਦ ਚ, ਉਹੀ ਬੀਜ ਲੈ ਕੇ ਆਏ ਆ।
ਅੱਛਾ, ਉਹੀ ਬੀ ਲੈ ਕੇ ਆਏ। ਬੀ ਵਾਹਵਾ ਨੇ ਏਡੇ ਏਡੇ ਕਿ ਕਿੱਡੇ?
ਨਹੀਂ, ਬੀਜ ਵੀ ਚਾਰ ਚਾਰ ਪੰਜ ਪੰਜ ਕਿੱਲੋ ਦਾ ਸੀ ਉਹਦਾ,
ਬੀ ਵੀ ਪੰਜ ਪੰਜ ਕਿੱਲੋ ਦਾ,
ਪੰਜ ਪੰਜ ਕਿੱਲੋ ਦਾ ਬੀਜ ਸੀ,
ਗੱਟੇ 'ਚ ਇੱਕੋ ਪੈਂਦਾ ਸੀਗਾ।
ਕਿਆ ਬਾਤ ਹੈ।
ਗੱਟੇ 'ਚ ਇੱਕ ਹੀ ਪੈਂਦਾ ਸੀਗਾ,
ਹਾਂ, ਚਾਰ
ਇੱਕ ਇੱਕ ਗੱਟੇ ਚ ਇੱਕ ਬੀ ਪੈਂਦਾ।
ਇੱਕ ਹੀ ਇੱਕ ਹੀ ਇੱਕ ਹੀ ਪੈਂਦਾ ਸੀਗਾ।
ਇੱਕ ਹੀ ਪੈਂਦਾ ਸੀਗਾ।
ਅੱਛਾ।
ਉਹ ਅਸੀਂ ਚਾਰ ਪੰਜ ਗੱਟੇ 'ਚ ਪਾਇਆ, ਚਾਰ ਪੰਜ
ਤੇ
ਹਾਂ
ਵੀ।
ਉਹ ਬਈ ਸਾਰੇ ਅਸੀਂ ਆਪਦਾ ਸਕੂਟਰ ਵੀ ਉੱਥੇ ਲਾਤਾ ਥੱਲੇ ਹੀ, ਤੇ ਮੀਂਹ ਮੂੰਹ ਬਈ ਐ ਮੀਂਹ ਦੇ ਵਿੱਚ ਜਮਾਂ ਮੈਂ ਨਾ ਵੀ ਕੋਈ ਭਿੱਜੇ ਹੀ ਨਾ ਯਾਰ।
ਹਾਂ, ਥੱਲੇ ਹੀ, ਕਿਆ ਬਾਤ ਆ। ਠੀਕ ਹੈ।
ਤੇ ਉਹਨਾਂ ਨੇ ਮਿਲਟਰੀ ਵਾਲਿਆਂ ਨੇ ਵੀ ਆਪਦੇ ਉਹਨਾਂ ਦੇ ਟਰੱਕ ਜੇ ਜਿਹੜੇ ਉਹਨਾਂ ਨੇ ਟਰੱਕਾਂ ਦੇ ਵਿੱਚੋਂ ਕੱਢੇ ਆ, ਉਹਨਾਂ ਦੇ ਟਰੱਕ ਨਾ ਕਿਤੇ ਚੋਂ ਜਾਣ, ਉਹਦੇ ਚੋਂ ਬੰਬ ਕੱਢ ਕੇ ਉਹ ਵੀ ਉਹਨਾਂ ਨੇ ਥੱਲੇ ਲਿਆ ਕੇ ਲਾਤੇ।
ਹਾਂ, ਉੱਥੇ ਰੱਖਤਾ ਸਮਾਨ ਸਾਰਾ ਹੀ ਰੱਖਤਾ, ਟੈਂਕ ਵੀ ਵਾੜਤੇ ਉਹਦੇ ਵਿੱਚ ਹੀ,
ਉੱਥੇ ਸਾਰਾ ਸਮਾਨ ਰੱਖਤਾ, ਟੈਂਕ ਵੀ ਵਾੜ ਤੇ ਸਾਰਾ ਕੁਛ, ਉਹ ਮਤੀਰੇ ਦੇ ਇੱਕੋ ਖੋਪੜ ਥੱਲੇ ਆ ਗਿਆ, ਸਕੂਟਰ ਵੀ ਠੱਲਦਾ।
ਸਕੂਟਰ ਵੀ ਠੱਲਤਾ ਤੁਸੀਂ। ਠੀਕ ਹੈ।
ਤਾਂ ਉੱਥੋਂ ਫਿਰ ਉਹ ਅਸੀਂ ਨਾ ਘੱਟੋ ਘੱਟ ਸੀਗਾ ਸੌ ਮਤੀਰਾ ਸੀਗਾ, ਤੇ ਉਹ ਸੌ ਦਾ ਸੌ ਅਸੀਂ ਖਾਲੀ ਕਰਕੇ ਉਹਦੇ ਖੋਪੜ ਸੀ ਅੱਧੇ ਦਾ ਸੰਤੋਸ਼ ਦੇ ਸਿਰ ਤੇ ਰੱਖੇ ਮੈਂ, ਅੱਧੇ ਮੈਂ ਚੱਕੇ।
ਹਾਂ ਹਾਂ।
ਉਹ ਅਸੀਂ ਪੰਜਾਹ ਪੰਜਾਹ ਚੱਕ ਕੇ ਤੇ ਆਪਣੇ ਘਰੇ ਲਿਆਂਦੇ।
ਅੱਛਾ, ਠੀਕ ਹੈ, ਸੁਕਾਉਣ ਵਾਸਤੇ।
ਨਹੀਂ ਨਹੀਂ, ਉਹ ਉਹੀ ਤਾਂ ਹੁਣ ਜਿਹੜਾ ਕੋਈ ਘਰ ਪਾਉਣ ਵਾਲਾ ਆਉਂਦਾ
ਹਾਂ। ਅੱਛਾ ਅੱਛਾ ਅੱਛਾ,
ਹਾਂ
ਆ,
ਉਹ ਉਹਨਾਂ ਦੇ ਘਰ ਬਣਾਈ ਜਾਂਦੇ ਆ।
ਹਾਂ,
ਉਹਨਾਂ ਦੇ ਬਈ ਥੱਲੇ ਚਾਰ ਲਾਉਣੇ ਵਾਂਝ ਤੇ ਕਰਕੇ ਫਿੱਟ ਤੇ ਥੱਲੇ ਕੱਢ ਦੇਈਦਾ, ਤੇ ਅਗਲਾ ਯਾਰ ਵਿਚਾਰਾ ਮੀਂਹ ਹਨੇਰੀ ਤੋਂ ਬਚਿਆ ਰਹਿੰਦਾ।
ਠੀਕ ਆ। ਆਥਣ ਨੂੰ ਛੱਤ ਪਾ ਦਿੰਦੇ ਫਿਰ ਤੁਸੀਂ ਤਾਂ।
ਤੇ ਛੱਤ ਤਾਂ ਪਈ ਹੁੰਦੀ ਆ, ਪਈ ਪਵਾਈ ਆ, ਚਾਰ ਵਾਂਝ ਕੱਢਦੇ ਆ,
ਪਾਈ ਪਵਾਈ ਆ। ਹਾਂ
ਉਹਦੇ
ਉਹ ਬਾਂਸ ਲਿਆਂਦੇ ਸੀ ਆਪਾਂ
ਹਾਂ।
ਉੱਤੇ ਰੱਖ ਦਿੰਨੇ ਆ,
ਤੇ ਉੱਤੇ ਰੱਖ ਦਿੰਨੇ ਆ।
ਤੇ ਬਈ ਬਾਂਸਾਂ ਨਾਲ ਪੱਕੀਆਂ ਬੁਰਜੀਆਂ ਕਢਾ ਕੇ ਰਖਾਇਆ ਜਾਵੇ ਹੈਡਰੇ ਨਾਲ ਤਾਂ ਉਹ ਵੀ ਠੀਕ ਆ ਕੰਮ।
ਨਹੀਂ, ਉਹ ਜਿਹੜੇ ਘਰ ਬਾਹਰ ਵਾਲੇ ਹੁੰਦੇ ਆ ਨਾ, ਉਹਨਾਂ ਨੇ ਕਿਤੇ ਕਿਤੇ ਜਾਣਾ ਹੁੰਦਾ, ਕਿਤੇ ਕਿਤੇ ਜਾਣਾ ਹੁੰਦਾ, ਉਹ ਆਪਦਾ ਨਾਲ ਹੀ ਚੱਕ ਕੇ ਲੈ ਜਾਂਦੇ ਆ।
ਨਾਲੇ ਚੱਕ ਕੇ ਲੈ ਜਾਂਦਾ।
ਅੱਛਾ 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 ਅੱਛਾ।
ਆ ਜੇ ਕੋਈ ਖੇਤ ਬੰਨੇ ਕੰਮ ਧੰਦੇ ਜਾਂਦੇ, ਉਹ ਖੇਤ ਲੈ ਜਾਂਦੇ ਆ।
ਉਹ ਜਿਵੇਂ ਆਪਾਂ ਬਾਹਰ ਨੂੰ ਲੋਕ ਲਾ ਦਿੰਦੇ ਉਹ ਟੰਬਾ ਕੱਢ ਕੇ ਲੋਕ ਵੀ ਲਾ ਜਾਂਦੇ ਨੇ ਐਂ ਸਿੱਟ ਕੇ, ਪਰ ਉਹ ਚੱਕੇ ਨਹੀਂ ਜਾਣਾ।
ਉਹ ਜੇ ਨਹੀਂ ਲੋਕ ਵਾਲਾ, ਉਹ ਆਪਾਂ ਜਿਹੜਾ ਪੂਰੇ ਦਾ ਪੂਰਾ ਉਹਨਾਂ ਨੂੰ ਦੋ ਦੇ ਦਿੰਦੇ ਆ।
ਅੱਛਾ,
ਉਹ ਕਬਜ਼ੇ ਦੇ ਹੀ ਲਾ ਉਹਦੇ ਤੇ ਇੱਕ ਚੱਕ ਕੇ ਤੇ ਉਹਦੇ ਵਿੱਚ ਸਮਾਨ ਰੱਖ ਕੇ ਉਹ ਤੇ ਜਿੰਦਰਾ ਲਾ ਕੇ ਘਰੇ ਆ ਜਾ, ਆਪਦਾ ਵੇਲਾ ਟੱਪ ਜਾਂਦਾ।
ਠੀਕ ਆ। ਹਾਂ, ਕਿਆ ਬਾਤ। ਚਲੋ ਵੇਲਾ ਟੱਪ ਜਾਂਦਾ ਅਗਲੇ ਦਾ।
ਨਹੀਂ, ਬੜਾ ਵਧੀਆ ਘਰ ਬਣਦਾ ਉਹ।
ਹੂੰ, ਠੀਕ ਹੈ ਠੀਕ ਹੈ। ਨਾਲੇ ਠੰਡਾ ਰਹਿੰਦਾ ਗਰਮੀ 'ਚ।
ਹਾਂ, ਇਹ ਸੀ, ਹਾਂ ਇਹ ਸੀ ਆਪਣੇ ਘਰੇ ਇਕੱਠ।
ਹਾਂ, ਨਾਲੇ ਠੰਡਾ ਰਹਿੰਦਾ ਗਰਮੀ 'ਚ ਘਰ।
ਹਾਂ ਹਾਂ,
ਹਾਂ, ਤੇ ਉਹਦਾ ਮੈਨੂੰ ਲੱਗਦਾ ਹਜੇ ਵੀ ਬੰਦੇ ਬੈਠੇ ਹੋਣਗੇ ਆਪਣੇ ਘਰੇ,
ਉਹਦਾ ਯਾਰ ਮੈਂ ਤਾਂ ਇਕੱਠ ਵੇਖ ਕੇ ਹੈਰਾਨ ਹੋ ਗਿਆ, ਮੈਂ ਕਿਹਾ ਯਾਰ ਪਤਾ ਨੀ ਕੀ ਕਰੀ ਜਾਂਦੇ।
ਕਈ ਵਾਰੀ ਬੰਦੇ ਕਹਿ ਦਿੰਦਾ ਉੱਥੇ ਚੱਲੀਏ, ਉੱਥੇ ਲਿਓ, ਨਾਲੇ ਚੱਕ ਕੇ ਲੈ ਜਾਂਦਾ, ਉੱਥੇ ਬਣਾ ਲੈਂਦਾ।
ਉਹ ਤਾਂ ਵਧੀਆ ਯਾਰ, ਵਧੀਆ ਟੈਂਟ ਵਾਂਗੂ ਹੀ ਆ ਕੰਮ,
ਹਾਂ, ਬਹੁਤ
ਟੈਂਟ ਵਾਲਾ ਕੰਮ ਹੀ ਆ ਉਹ।
ਟੈਂਟ ਵਾਲਾ ਹਿਸਾਬ ਹੀ ਆ।
ਵਧੀਆ ਕੰਮ ਹੈ ਇਹ।
ਹੂੰ।
ਤੇ ਆਹ ਸਮਾਜ ਸੇਵਾ ਕਰਦੇ ਆਪਾਂ ਭਰਾਵਾ।
ਨਹੀਂ ਨਹੀਂ, ਬਹੁਤ ਵਧੀਆ ਤੇਰੀ ਸੇਵਾ ਯਾਰ, ਲੱਗਿਆ ਰਹਿ ਬਸ। ਇਹ ਫਿਰ ਰੁੱਤ ਰੁੱਤ ਚ ਹੀ ਕਰਦੇ ਹੋਣਗੇ?
ਨਹੀਂ, ਉਹ ਪਏ ਰਹਿੰਦੇ ਹੈਗੇ ਆਪਣੇ, ਹੁਣ ਪੰਜਾਹ ਤਾਂ ਪਏ ਆ।
ਅੱਛਾ, ਵੀ ਪੰਜਾਹ ਘਰ ਤੁਰੰਤ ਤਿਆਰ ਕਰ ਸਕਦੇ ਹੋ ਫਿਰ।
ਹਾਂ, ਆਪਾਂ ਨਾਲ ਦੀ ਨਾਲ ਆਪਾਂ ਵੇਖ ਕੇ ਉਹਦੇ ਫਾਰਮ ਫੂਰਮ ਭਰ ਕੇ ਜਿਹੜਾ ਜਮਾਂ ਲੋੜਵੰਦ ਆ ਉਹਨੂੰ ਹੀ ਪਾ ਕੇ ਦਿੰਨੇ ਆ।
ਵੀ ਤੇਰੀ ਆਪਾਂ ਵੀ ਇੱਕ ਦੋ ਬੰਦਿਆਂ ਦੇ ਨਾਂ ਲਿਖਾਉਣੇ ਆ ਤੇਰੇ ਕੋਲ।
ਨਹੀਂ, ਕੋਈ ਗੱਲ ਨਹੀਂ, ਆਪਾਂ ਦੇ ਦਿਆਂਗੇ ਉਹਨਾਂ ਨੂੰ।
ਠੀਕ ਹੈ ਫਿਰ ਬਾਈ, ਲੱਗਿਆ ਰਹਿ ਤਕੜਾ ਹੋ ਕੇ।
ਚਲੋ ਠੀਕ ਆ ਜੀ, ਫਿਰ ਇਹ।
ਠੀਕ ਹੈ ਬਾਈ।
ਹਾਂ।